ਸਾਡਾ ਇੱਥੇ ਹੱਕ ਨਹੀਂ ਹੈ ਸਾਡਾ ਅਸੀਂ ਦੇ ਨਾਗਰਿਕ ਨਹੀਂ ਹੈਗੇ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ਗੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਹਰਲੀ ਨਾਗਰਿਕ ਸੀਮਾ ਹਾਇਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰਿਕ ਉਹਨੂੰ ਇੱਜ਼ਤ ਮਾਰਨ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾ ਮੇਕ ਕੱਢ ਨੇ ਵੇ ਇੰਨੀਆਂ ਬੇਦਰਦ ਹੋ ਚੁੱਕੇ ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ ਸਾਡੇ ਘਰ ਚੰਦ ਕੇ ਵੇਖੋ ਮੈਂ ਦੇਖਿਆ ਹੁਣੀ ਬਹੁਤ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ ਅਸੀਂ ਕਾ ਪਾ ਕਾਗਜ਼ ਤਾਂ ਨਹੀਂ ਦੇ ਸਮਾਂ ਮੈਂ ਉਹ ਵੀ ਬੇਨਤੀ ਕਰਦਾ ਤੇ ਇਹ ਨਿਕਲਤਾ ਅ ਅੱਜ ਝਾੜੂ ਵਾਲੇ ਦੀ ਸਰਕਾਰ ਹੈ ਝਾੜੂ ਵਾਲੇ ਕਰ ਮੈਂ ਮੈਂ ਨਾ ਸੀ ਹੁਣ ਮੋਟਰਾਂ ਦੇ ਕੇ ਜਾ ਰਹੇ ਇੱਥੇ ਪਾਣੀ ਕੱਢਣ ਮੇਰੇ ਪਹਿਲੇ ਝਾੜੂ ਪਹਿਲੇ ਥੋੜਾ ਪਾਣੀ ਕੱਢਾਂਗੇ ਪਾ ਝਾੜੂ ਵਾਲੇ ਦੀ ਗੱਲ ਸੁਣ ਲਓ ਝਾੜੂ ਵਾਲੇ ਓ ਮਨਚਾ ਤੇ ਝੂਠ ਬੋਲਣ ਜੋਗੇ ਨੇ ਟੀਚਰਾਂ ਕਰਨ ਜੋਗੇ ਨੇ ਤੁਚਕਲੇ ਸੁਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋលਿਆ ਕੁੱਤੇ ਬਿੱਲਿਆਂ ਦਾ ਟੱਪੇਕ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰਾਤ ਖਾ ਦਿਓ ਸੋ ਦੇਖੋ ਸੁਨਹਿਰ ਸ੍ਰੀ ਅਕਾਲ ਆਪਾਂ ਜੇ ਬਚਾਉਣਾ ਪੰਜਾਬ ਨੂੰ ਮੈਂ ਤੁਹਾਨੂੰ ਸਿੱਧਾ ਦਿੱਲੀ ਵਾਲੇ ਭਜਾਓ ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ 'ਚ ਕਿਵੇਂ ਰਹਿੰਦੇ ਆ ਆ ਦੇਖ ਲਓ ਜਦੋਂ ਦੀ ਸਰਕਾਰ ਆਇਆ ਵੱਡੇ ਬਾਦਲ ਸਾਹਿਬ ਨੂੰ ਯਾਦ ਆ ਪਹਿਲੇ ਥੋੜੀ ਕਿੱਥੇ ਨੁਕਸਾਨ ਹੋਇਆ ਸੀ 800 ਕਰੋੜ ਰੁਪਏ ਦੇ ਕੇ ਗਏ ਸੀ ਵੰਡਿਆ ਸੀ ਬੰਦਿਆ ਉਹ ਚੋਣੀਆਂ ਨੂੰ ਵੀ ਦਿੱਤਾ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਥੋੜੇ ਰਹਿਣਾ ਪਿੰਡਾਂ 'ਚ ਰਹਿਣ ਵਾਲੇ ਆ ਉਹਨ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ ਯੂਪੀ ਤੋਂ ਆਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ ਤੇ ਐਕਤੀ ਮੈਂ ਉਹ ਵੀ ਕਹਿਣਾ 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਗਈ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਥੋੜੇ ਇੱਥੋਂ ਰਹਿਣ ਵਾਲੀ ਹੈ ਸੋ ਧਗੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ ਆ ਜਿਹੜੀਆਂ ਕਮੀਆਂ ਮੇਂ ਜਮਵਾਰੀ ਮੇਰੀ ਹੈ ਅੱਜ ਹੁਣੀ ਜਿਹੜਾ ਤੁਹਾਡਾ ਤੁਹਾਨੂੰ ਲੋੜ ਹੈ ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਆ ਹਾਂ ਜੀ ਨਾ ਚਾਰਜ ਨਾ ਦੇ ਅੰਦਰ ਸਭ ਸਾਰਾ ਸੈਕਟਰ ਹਾਂ ਜੀ ਇਧਰ ਵੇਖੋ ਲੋਕਾਂ ਦੇ ਪਾਣੀ ਦੇ ਮਾਰੇ ਸ਼ੌਕ ਸੀਗਾ ਮਾਰੀਆਂ ਦਾ ਪਰਚਾ ਹੈ ਸਰ ਕੀ ਡਾਕਟਰ ਵੀ ਭੇਜ ਰਹੇ ਆ ਜੀ ਇਹ ਕੰਮ ਇਹਨਾਂ ਡਾਕਟਰ ਸਪਰੇਅ ਦੀ ਵੀ ਲੋੜ ਹੈ ਪਾਣੀ ਦੀ ਵੀ ਲੋੜ ਹੈ ਬਹੁਤ ਚੀਜ਼ਾਂ ਦੀ ਲੋੜ ਆਓ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਸਪਾਈਟ ਕਰ ਲਈਏ ਅਤਮਾਨ ਨੂੰ ਬੇਨਤੀ ਕਰਦਾ ਹਾਂ ਮਾਨ ਸਾਹਿਬ ਮੁੱਖ ਮੰਤਰੀ ਜੀ ਆ ਪੰਜਾਬ ਚ ਹੈ ਅਬੋਰ ਹਲਕਾ ਹੈ ਥੋੜੇ ਇੱਥੋਂ ਦਾ ਐਮ ਐਲ ਏ ਆ ਇੰਨਾ ਤਬਾਹ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਬੇਨਤੀ ਕਰਦਾ ਹਾਂ ਇਰੀਗੇਸ਼ਨ ਮਹਿਕਮੇ ਵਾਲੇ ਭੇਜੋ ਡਰੇਨੇਜ ਵਾਲੇ ਭੇਜੋ ਇੱਥੇ ਦਵਾਈਆਂ ਦੀ ਲੋੜ ਹੈ ਜਿਹੜੀ ਜੰਵਾਰੀ ਥੋੜੀ ਹੈ ਮੇਰੀ ਬੇਨਤੀ ਹੈ ਕਿ ਆਪਣੀ ਜਿੰਮੇਵਾਰੀ ਸੰਭਾਲੋ ਹਾਂ ਜੀ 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 ਆਮਦਨਾਂ ਦੀ ਸਿਹਨ ਦੋ ਦੋ ਟਾਈਟਲ ਇਕੱਲੇ ਦਾ ਅੱਜ ਰੁੱਲ ਗਏ ਵਿਚਾਰੇ ਬਦਲ ਦਾ ਮੁਜੱਦਦ ਸਰਕਾਰ ਦਾ ਕੰਮ ਹੈ ਹੀ ਨਹੀਂ ਜਿਹੜਾ ਸਰਕਾਰ ਦਾ ਕੰਮ ਹੈ ਵੱਡੇ ਬਾਦਲ ਸਾਹਿਬ ਦੇ ਸਮੇਂ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ ਕੱਲੇ ਬੋਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡੇ ਸੀ ਚੌਣੀਆਂ ਤੱਕ ਨੂੰ ਅਸੀਂ ਦਿੱਤੀ ਸੀ ਥਾਂ ਦੇ ਦਾਣੇ ਵੀ ਨਹੀਂ